ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ aniket sharma। ਇਸ ਵਕਤ ਦੀ ਅਹਿਮ ਜਾਣਕਾਰੀ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ ਹਾਂ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਕਿ ਸ਼ੇਅਰ ਕੀਤਾ ਜਾਵੇ, ਤਾਂ ਜੋ ਹੁਸ਼ਿਆਰਪੁਰ ਦੇ ਵਿੱਚ ਵਸਦੇ ਹਰ ਖੇਤਰ ਦੇ ਵਿੱਚ ਵਸਦੇ ਹਰ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਕਿ ਪਹੁੰਚ ਸਕੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋਣ ਕਰਕੇ ਹੁਸ਼ਿਆਰਪੁਰ ਦੇ ਕਈ ਇਲਾਕਿਆਂ ਦੇ ਵਿੱਚ ਕੱਲ੍ਹ ਵੀ ਪਾਣੀ ਆਇਆ ਸੀ। ਭੰਗੀ ਚੋਅ ਦੇ ਵਿੱਚ ਪਾਣੀ ਆਇਆ ਹੋਇਆ ਸੀਗਾ ਤੇ ਕਈ ਜਿਹੜੇ ਕਿ ਲਿੰਕ ਰੋਡ ਨੇ ਪਿੰਡਾਂ ਦੇ, ਉਹ ਟੁੱਟ ਗਏ ਸੀਗੇ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ ਸੀ। ਤਾਂ ਉੱਥੇ ਹੀ ਹੁਣ DC ma'am hoshiarpur madam Ashika Jain ਦੇ ਵੱਲੋਂ ਲੋਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇੱਕ ਅਪੀਲ ਲੋਕਾਂ ਨੂੰ ਕੀਤੀ ਗਈ ਹੈ ਕਿ ਜਿੰਨੇ ਵੀ ਜਿਹੜੇ ਕਿ ਹੜ੍ਹ ਪ੍ਰਭਾਵਿਤ ਏਰੀਏ ਨੇ, ਉਹਨਾਂ ਦੇ ਲਈ ਇੱਕ ਹੈਲਪਲਾਈਨ ਨੰਬਰ ਵੀ ਜਿਹੜਾ ਕਿ ਜਾਰੀ ਕੀਤਾ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਪ੍ਰਸ਼ਾਸਨ ਜੇਕਰ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਉਸ ਸਥਿਤੀ ਦੇ ਨਾਲ ਨਜਿੱਠਣ ਨੂੰ ਜਿਹੜਾ ਕਿ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਪੱਬਾਂ ਭਾਰ ਹੈ। ਉਹਨਾਂ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਜਿਹੜੇ ਨੀਵੇਂ ਇਲਾਕੇ ਨੇ, ਖੱਡਾਂ ਨੇ, ਨਦੀਆਂ ਨੇ ਜਾਂ ਡੈਮ ਨੇ, ਉਹਨਾਂ ਤੋਂ ਜਿਹੜਾ ਕਿ ਦੂਰ ਰਿਹਾ ਜਾਵੇ, ਕਿਉਂਕਿ ਜਦੋਂ ਪਾਣੀ ਦਾ ਪੱਧਰ ਪਿੱਛੋਂ ਛੱਡਿਆ ਜਾਂਦਾ ਹੈ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਹੀ ਜਿਹੜਾ ਕਿ ਸਭ ਤੋਂ ਜ਼ਿਆਦਾ ਖਤਰਾ ਜਿਹੜਾ ਕਿ ਲੋਕਾਂ ਨੂੰ ਹੁੰਦਾ ਹੈ, ਜਾਨ ਮਾਲ ਦਾ ਕਹਿ ਲਈਏ। ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਕਿ SDMs ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਦੀ ਡਿਊਟੀ ਲਗਾਈ ਗਈ ਹੈ। ਜਿਹੜੇ ਇਲਾਕੇ ਨੇ ਹੜ੍ਹ ਤੋਂ ਪ੍ਰਭਾਵਿਤ ਨੇ, ਉੱਥੇ ਜਾ ਕੇ ਉਹਨਾਂ ਦਾ ਜਿਹੜਾ ਕਿ ਜਾਇਜ਼ਾ ਲਿੱਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਹਰ ਸੁਵਿਧਾ ਜਿਹੜੀ ਕਿ ਆਮ ਲੋਕਾਂ ਨੂੰ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ ਹੈ ਜਾਂ ਕਈ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦਾ ਜਿਹੜਾ ਕਿ ਉਹਨਾਂ ਦੇ ਲਈ ਨੰਬਰ ਵੀ ਇੱਕ ਜਾਰੀ ਕੀਤਾ ਗਿਆ ਹੈ, ਤਾਂ ਜੋ ਜਿਹੜੇ ਕਿ ਲੋਕ ਨੇ ਉਸ ਨੰਬਰ ਤੇ ਜਿਹੜਾ ਕਿ ਕਾਲ ਕਰਕੇ ਆਪਣੇ ਪਿੰਡ ਦੀ, ਇਲਾਕੇ ਦੀ ਸਮੱਸਿਆ ਦੱਸ ਸਕਦੇ ਨੇ। ਤਾਂ ਜਿਹੜਾ ਕਿ ਜਲਦ ਤੋਂ ਜਲਦ ਹੀ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਮੌਕੇ ਤੇ ਜਿਹੜਾ ਕਿ ਪਹੁੰਚ ਜਾਣਗੇ, ਤਾਂ ਜੋ ਲੋਕਾਂ ਨੂੰ ਜਿਹੜੀ ਕਿ ਹਰ ਸੁਵਿਧਾ ਹੈ, ਜੋ ਵੀ ਪ੍ਰਸ਼ਾਸਨਿਕ ਸੁਵਿਧਾ ਬਣਦੀ ਹੈ, ਉਪਲਬਧ ਕਰਾਉਣ ਦੇ ਵਿੱਚ ਪ੍ਰਸ਼ਾਸਨ ਸક્ષਮ ਰਹੇਗਾ। ਤੇ ਉਹ ਨੰਬਰ ਵੀ ਜਿਹੜਾ ਕਿ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦੇਣਾ ਚਾਹਾਂਗੇ। ਸਕਰੀਨ ਤੇ ਵੀ ਜਿਹੜਾ ਕਿ ਉਹ ਨੰਬਰ ਤੁਸੀਂ ਦੇਖ ਰਹੇ ਹੋਵੋਗੇ। ਤਾਂ ਨੰਬਰ ਹੈਗਾ ਆ 01882-220412। ਦੁਬਾਰਾ ਇੱਕ ਵਾਰੀ ਤੁਹਾਡੇ ਨਾਲ ਨੰਬਰ ਜਿਹੜਾ ਕਿ ਸ਼ੇਅਰ ਕਰ ਦੇਣਾ ਚਾਹਾਂਗੇ, 01882-220412। ਤਾਂ ਇਹ ਉਹ ਹੈਲਪਲਾਈਨ ਨੰਬਰ ਹੈ, ਜਿਸ ਵੀ ਖੇਤਰ ਦੇ ਵਿੱਚ ਜਾਂ ਫਲੱਡ ਵਰਗੀ ਕੋਈ ਅਜਿਹੀ ਸਿਚੁਏਸ਼ਨ ਆਉਂਦੀ ਹੈ ਜਾਂ ਵੱਧ ਪਾਣੀ ਆ ਜਾਂਦਾ ਹੈ, ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ, ਕੰਟਰੋਲ ਰੂਮ ਦੇ ਵਿੱਚ ਕੰਟੈਕਟ ਕਰਕੇ ਤੁਸੀਂ ਪ੍ਰਸ਼ਾਸਨਿਕ ਸਹਾਇਤਾ ਮੰਗ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ, ਇਹ ਜਿਹੜਾ ਕਿ ਨੰਬਰ ਹੈ, ਇਹ ਹਫਤੇ ਦੇ ਸੱਤੇ ਦਿਨ ਜਿਹੜਾ ਕਿ 24 ਘੰਟੇ ਚੱਲੇਗਾ। ਤਾਂ ਅਪੀਲ ਵੀ ਇੱਕ ਜ਼ਰੂਰ ਕਰਨਾ ਚਾਹਾਂਗੇ, ਜਦੋਂ ਪਾਣੀ ਆ ਜਾਂਦਾ ਹੈ ਤਾਂ ਲੋਕ ਨੇ ਉਹ ਚੋਆਂ ਦੇ ਕੋਲ ਜਿਹੜੇ ਕਿ ਤਕਰੀਬਨ ਪਾਣੀ ਦੇ ਬਿਲਕੁਲ ਨਾਲ ਖੜਾ ਹੋ ਕੇ ਹੀ ਉਹ ਵਿਊ ਇੰਜੋਏ ਕਰ ਰਹੇ ਹੁੰਦੇ ਨੇ। ਤਾਂ ਉਹਨਾਂ ਨੂੰ ਮੇਰੀ ਇੱਕ ਅਪੀਲ ਹੈ ਕਿ ਠੀਕ ਹੈ, ਤੁਸੀਂ ਆਪਣੇ ਪਰਿਵਾਰ ਨਾਲ ਆ ਰਹੇ ਹੋ, ਥੋੜਾ ਆਨੰਦ ਵੀ ਜਿਹੜਾ ਕਿ ਕਹਿ ਸਕਦੇ ਆ ਉਸ ਸੀਨਰੀ ਦਾ ਤੁਹਾਡੇ ਵੱਲੋਂ ਲਿਆ ਜਾ ਰਿਹਾ, ਪਰ ਪਾਣੀ ਦੇ ਜਿਹੜਾ ਕਿ ਜ਼ਿਆਦਾ ਕੋਲ ਨਾ ਜਾਇਆ ਜਾਵੇ ਜਾਂ ਜਿਹੜੇ ਇਲਾਕੇ ਨੇ ਜਿਹੜੇ ਕਿ ਨੀਵੇਂ ਨੇ ਨਾ, ਖੱਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਤਾਂ ਜੋ ਕਿਸੇ ਤਰ੍ਹਾਂ ਦੀ ਮੰਦਭਾਗੀ ਘਟਨਾ ਨਾ ਵਾਪਰ ਸਕੇ। ਬਾਕੀ ਉਹਨਾਂ ਵੱਲੋਂ ਇੱਕ ਹੀ ਜਿਹੜੀ ਕਿ ਗੱਲ ਕਹੀ ਗਈ ਹੈ, ਪ੍ਰਸ਼ਾਸਨ ਹਰ ਤਰ੍ਹਾਂ ਦੇ ਨਾਲ ਲੋਕਾਂ ਦੀ ਸਹਾਇਤਾ ਲਈ, ਹੜ੍ਹ ਜਿੱਥੇ ਵੀ ਆਉਂਦੇ ਨੇ ਜਾਂ ਫਿਰ ਕੋਈ ਅਜਿਹਾ ਪਾਣੀ ਆ ਜਾਂਦਾ ਕਿਸੇ ਪਿੰਡ ਦੇ ਵਿੱਚ, ਤਾਂ ਪ੍ਰਸ਼ਾਸਨ ਹਰ ਤਰ੍ਹਾਂ ਦੇ ਨਾਲ ਲੋਕਾਂ ਦੀ ਸਹਾਇਤਾ ਕਰਨ ਦੇ ਲਈ ਤੱਤ ਤੇ ਹੈ ਤੇ ਪ੍ਰਸ਼ਾਸਨ ਵੱਲੋਂ ਹਰ ਸਕਸ਼ਮ ਪ੍ਰਬੰਧ ਜਿਹੜੇ ਕਿ ਲੋਕਾਂ ਦੀ ਸਹਾਇਤਾ ਲਈ ਕੀਤੇ ਗਏ ਨੇ। ਧੰਨਵਾਦ ਜੀ।